Punjab ਦੇ ਵਿੱਚ ਲਗਾਤਾਰ ਕ੍ਰਾਈਮ ਦੇ ਸੀਨ ਵਧਦੇ ਪਏ ਹੈ। ਇੱਕ ਪਾਸੇ ਇਸ ਦੁਕਾਨ ਦੇ ਵਿੱਚ ਖਿੰਡਿਆ ਹੋਇਆ ਕੱਪੜਾ ਤੇ ਦੂਸਰੇ ਪਾਸੇ ਭਾਵੇਂ ਕਿ ਤਸਵੀਰਾਂ ਤੁਹਾਨੂੰ ਅਸੀਂ ਸਾਫ਼-ਸਾਫ਼ ਇਹਨਾਂ ਖੂਨ ਦੇ ਤੁਪਕਿਆਂ ਦੀਆਂ ਨਹੀਂ ਦਿਖਾ ਸਕਦੇ, ਪਰ ਇੱਥੇ ਜੋ ਹੋਇਆ ਉਹ ਪੂਰੇ ਦੁਕਾਨਦਾਰਾਂ ਨੂੰ ਖੌਫਜ਼ਦਾ ਕਰ ਗਿਆ ਏ। ਦਰਅਸਲ ਇਹ ਪੂਰਾ ਮਾਮਲਾ amritsar ਦੇ ਅਜਨਾਲਾ ਤੋਂ ਸਾਹਮਣੇ ਆਇਆ ਏ, ਜਿੱਥੇ ਕਿ ਪੁਰਾਣੀ ਰੰਜਿਸ਼ ਤੇ ਚੱਲਦਿਆਂ ਅਜਨਾਲਾ ਬਾਜ਼ਾਰ ਦੇ ਵਿੱਚ ਅਮਿਤ ਕਲਾਥ ਹਾਊਸ ਦੁਕਾਨ ਦੇ ਉੱਪਰ ਇੱਕ ਕੱਪੜਾ ਵਪਾਰੀ ਦੇ ਉੱਪਰ ਗੋਲੀ ਚੱਲਣ ਦਾ ਮਾਮਲਾ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰਤਿੰਦਰ ਕੁਮਾਰ ਨਾਮਕ ਵਿਅਕਤੀ ਨੇ ਦੱਸਿਆ ਕਿ ਉਹ ਤਿੰਨ ਭਰਾ ਨੇ ਅਤੇ ਅਮਿਤ ਕਲਾਸ ਹਾਊਸ ਦੁਕਾਨ ਦੇ ਉੱਪਰ ਕੱਪੜੇ ਦਾ ਵਪਾਰ ਕਰਦੇ ਹੈ। ਉਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀ, ਜਿਸ ਕਰਕੇ ਇੱਥੇ ਤੱਕ ਗੱਲ ਪਹੁੰਚ ਗਈ ਕਿ ਗੋਲੀਆਂ ਚੱਲ ਗਈਆਂ, ਜਿਸ ਤੋਂ ਬਾਅਦ ਇਨਸਾਫ ਦੀ ਗੁਹਾਰ ਲਗਾਈ ਗਈ ਹੈ।
ਗੱਲ ਭਾਈ ਕੁਛ ਨਹੀਂ, ਅਗਲੇ ਕੋਲ ਲੈਣ ਦੇਣ ਆਇਆ ਇਹਨਾਂ ਦਾ ਪੈਸਿਆਂ ਦਾ ਤੇ ਡੈਮ ਭਾਈ ਸੜਾ ਮੁਕਾਤਾ ਸੀ ਤੇ ਰਾਜੀਨਾਮਾ ਹੋ ਗਿਆ ਸਾਡਾ ਹੋ ਗਿਆ ਸੀ ਤੇ ਸਾਨੂੰ ਰੋਜ਼ ਧਮਕੀਆਂ ਦਿੰਦੇ ਸੀ, ਤੁਸੀਂ ਸਾਨੂੰ ਬਦਲਾ ਲੈਣਾ ਤਾਂ ਬਦਲਾ ਲੈਣਾ ਆ।
ਕੌਣ ਬੰਦੇ ਆ, ਕਿੰਨੇ ਪੈਸੇ ਲੈਂਦੇ ਨੇ?
ਹੈਗਾ ਲੱਖ ਸਵਾ ਲੱਖ ਦਾ।
ਅੱਛਾ,
ਕਿੰਨਾ ਸਮਾਂ ਪਹਿਲਾਂ ਤੁਹਾਡਾ ਕੰਪਰੋਮਾਈਜ਼ ਹੋਇਆ?
2 ਮਹੀਨੇ ਪਹਿਲਾਂ ਹੋਇਆ ਪਹਿਲਾਂ ਤੇ ਡੈਮ ਭਾਈ ਨੇ ਫਾਰਾ ਕਰਾਇਆ ਸੀ।
ਕੌਣ ਸੀ ਇਹ ਬੰਦੇ? ਬੰਦੇ ਕੌਣ ਸੀ ਇਹ?
ਨਾਂ ਦਾ ਹੈਗਾ ਇਹ ਮੇਜਰ ਸਰਾਵਾਂ ਦਾ ਸੀ।
ਕਿੱਥੋਂ ਦਾ ਹੈ?
ਅੱਜ ਕੀ ਗੱਲਬਾਤ ਹੋਈ ਤੁਹਾਡੀ ਦੁਕਾਨ ਤੇ?
ਅੱਜ ਮੈਂ ਦੋਵੇਂ ਤਿੰਨੇ ਭਰਾ ਬੈਠੇ ਹਾਂ ਆਪਾਂ ਤੇ ਦੋ ਮੈਂ ਪਿੱਛੇ ਬੈਠਾ ਪੀਲੇ ਪਾਸੇ ਤੇ ਆਉਂਦੇ ਗੋਲੀ ਚਲਾਉਣ ਲੱਗ ਪਏ ਤੇ ਆਉਂਦਿਆਂ ਕੋਈ ਗੱਲਬਾਤ ਨਹੀਂ ਕੀਤੀ, ਮੂੰਹ ਨਾ ਨਾ ਕੋਈ ਗੱਲਬਾਤ ਨਹੀਂ, ਆਉਂਦਿਆਂ ਗੋਲੀ ਚਲਾਉਣ ਲੱਗ ਪਏ ਤੇ ਮੈਂ ਲੋਕੇ ਜਾਨ ਛਡਾਈ ਆਪਣੀ, ਪਰਾਂ ਭੱਜ ਗਿਆ ਮੈਂ ਤੇ ਦੋਵਾਂ ਨੇ ਗੋਲੀਆਂ ਵੱਜੀਆਂ।
ਕੋਈ ਗੱਲਬਾਤ ਕੀਤੀ ਉਹਨੇ ਉਹਨਾਂ ਤੁਹਾਡੇ ਨਾਲ? ਪੈਸੇ ਦਾ ਲੈਣ ਦੇਣ?
ਕਿੰਨੇ ਬੰਦੇ ਆਏ ਸੀ, ਕਿਹੜੀ ਹਥਿਆਰ ਸੀ ਇਹਨਾਂ ਕੋਲ?
ਚਾਰ ਚਾਰ ਦੋ ਤਿੰਨ ਜਣੇ ਉਹਨਾਂ ਦੇ ਮੁੰਡੇ ਵੀ ਹੈਗੇ ਨਾਲ ਉਹਨਾਂ ਦਾ।
ਕਿੰਨੇ ਫਾਇਰ ਕਿੰਨੇ ਕੀਤੇ ਉਹਨਾਂ ਨੇ?
ਅੱਛਾ,
ਚਾਰ ਨਾਲ ਦੋ ਤਿੰਨ ਗੋਲੀਆਂ ਚਲਾਈਆਂ ਆ ਤੇ ਨਾਲੇ ਉਹਨਾਂ ਦੇ ਕਿਰਪਾਨਾਂ ਵੀ ਹੈਗੀਆਂ ਸੀ ਉਹਨਾਂ ਕੋਲ ਤੇ ਮੁੜ ਕੇ ਮੂੰਹ ਵਲੇਟੇ ਸਾਰਿਆਂ ਨੇ।
ਗੋਲੀ ਲੱਗੀ ਕਿਸੇ ਦੇ?
ਹਾਂਜੀ, ਛੋਟੇ ਬ੍ਰਦਰ ਦੇ ਲੱਗੀ।
ਕਿਹਦੇ ਲੱਗੀ? ਕੀ ਨਾਂ ਕੀ ਦਾ?
ਨੀਰਜ ਕੁਮਾਰ। ਵਿਜੇ ਕੁਮਾਰ ਵੀ ਹੈਗਾ ਆ।
ਕੀ ਹਾਲਤ ਕੀ ਉਹਨਾਂ ਦੀ?
ਕੀ ਮੰਗ ਕਰਦੇ ਹੋ?
ਉਹ ਲੈ ਕੇ ਦਵਾ ਦਵਾ ਉਹਨਾਂ ਨੂੰ।
ਕੀ ਮੰਗ ਕਰਦੇ ਹੋ?
ਮੰਗ ਬਾਈ ਇਨਸਾਫ ਚਾਹੀਦਾ, ਹੋਰ ਜਨਾਬ ਕਿਹੜਾ।
ਭਾਵੇਂ ਕਿ ਦੂਜੇ ਪਾਸੇ ਮੌਕੇ ਤੇ ਪਹੁੰਚ ਕੇ ਡੀਐਸਪੀ ਗੁਰਿੰਦਰ ਸਿੰਘ ਹੋਰਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਅਸੀਂ ਬਿਆਨ ਕਲਮਬੰਦ ਕਰ ਲਏ ਆ ਤੇ ਪੂਰੇ ਮਾਮਲੇ ਨੂੰ ਲੈ ਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਾਨੂੰ ਹੁਣੇ ਇਤਲਾਹ ਮਿਲੀ ਹੈ ਜੀ, ਅਮਿਤ ਕਲਾਥ ਹਾਊਸ ਆ ਅਜਨਾਲਾ ਬਾਜ਼ਾਰ ਦੇ ਵਿੱਚ। ਇੱਥੇ ਇਹਨਾਂ ਦੇ ਮਾਲਕ ਨੇ ਵਿਜੇ ਕੁਮਾਰ, ਇਹਨਾਂ ਦੇ ਨਾਲ ਕੁਝ ਬੰਦਿਆਂ ਨੇ ਆ ਕੇ ਝਗੜਾ ਕੀਤਾ ਵਾ ਤੇ ਇੱਥੇ ਝਗੜੇ ਦੌਰਾਨ ਜਿਹੜਾ ਵਾ ਵਿਜੇ ਕੁਮਾਰ ਦੇ ਲੱਤ 'ਚ ਗੋਲੀ ਲੱਗੀ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ, ਸਾਰਾ ਮਾਮਲਾ ਵੈਰੀਫਾਈ ਕਰ ਰਹੇ ਹਾਂ ਤੇ ਜੋ ਵੀ ਅਸਲੀਅਤ ਆ ਸਾਹਮਣੇ ਆਉਂਦੀ ਆ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਤੇ ਪਤਾ ਲੱਗਾ ਕਿੰਨੇ ਲੋਕ ਸੀ ਔਰ ਕਿੰਨਿਆਂ ਦੇ ਗੋਲੀ ਲੱਗੀ ਹੈ?
ਫਿਲਹਾਲ ਇਹਨਾਂ ਦੇ ਦੱਸਣ ਮੁਤਾਬਕ ਵਿਜੇ ਕੁਮਾਰ ਦੀ ਲੱਤ 'ਚ ਗੋਲੀ ਲੱਗੀ ਆ ਜੀ ਤੇ ਜਿਹੜਾ ਹਮਲਾ ਕਰਨ ਵਾਲੇ ਲੋਕ ਸੀ ਉਹ ਕਾਫੀ ਤਾਦਾਦ ਦੇ ਵਿੱਚ ਸੀ। ਇਹਨਾਂ ਦਾ ਕੋਈ ਪੈਸਿਆਂ ਦਾ ਲੈਣ ਦੇਣ ਸੀ ਆਪਸ ਵਿੱਚ, ਉਹਦਾ ਇਹਨਾਂ ਦਾ ਆਪਸੀ ਝਗੜਾ ਆ ਤੇ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰ ਰਹੇ ਹਾਂ।
ਜ਼ਖਮੀ ਇੱਕੇ ਦੋ ਜਣੇ ਜੀ?
ਫਿਲਹਾਲ ਇੱਕ ਇੱਕ ਜ਼ਖਮੀ ਦੀ ਰਿਪੋਰਟ ਹੈ ਸਾਨੂੰ।